ਮਨੁੱਖ ਦੇ ਅਚੇਤਨ ਮਨ ਦੇ ਵਿੱਚ ਇੱਕ ਪਿਆਸ, ਇੱਕ ਤੜਪ, ਇੱਕ ਲਾਲਸਾ ਹਰ ਵਕਤ ਬਣੀ ਰਹਿੰਦੀ ਹੈ ਕਿ ਮੇਰਾ ਸਹਾਰਾ, ਮੇਰਾ ਸਹਾਇਕ ਹਰ ਵਕਤ ਮੇਰੇ ਨਾਲ ਹੋਵੇ, ਮੈਂ ਜਿੱਥੇ ਹੋਵਾਂ ਮੈਂ ਤਨਹਾ ਨਾ ਹੋਵਾਂ, ਕੋਈ ਵੱਡੇ ਹੱਥ ਮੇਰੇ ਹੱਥਾਂ ਨੂੰ ਪਕੜਨ, ਕੋਈ ਮਹਾਬਲੀ ਮੇਰਾ ਰਸਤਾ ਹਮਵਾਰ ਕਰੇ, ਕੋਈ ਸ਼ਕਤੀਸ਼ਾਲੀ ਮੇਰੀ ਢਾਰਸ ਬਜਾਵੇ। ਪਰ ਇਹ ਢਾਰਸ, ਇਹ ਸਹਾਰਾ ਕਿਸੇ ਕਿਸੇ ਵਕਤ ਨਹੀਂ, ਹਰ ਵਕਤ, ਔਰ ਕਿਸੇ ਕਿਸੇ ਥਾਂ ਤੇ ਨਹੀਂ, ਹਰ ਥਾਂ ਤੇ। ਸਹਾਰਾ ਮਨੁੱਖ ਨੂੰ ਚਾਹੀਦਾ ਹੈ ਹਰ ਥਾਂ ਤੇ, ਸਹਾਰਾ ਮਨੁੱਖ ਨੂੰ ਚਾਹੀਦਾ ਹੈ ਹਰ ਵਕਤ। ਹੁਣ ਹਰ ਵਕਤ ਤੇ ਹਰ ਥਾਂ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਇਸ ਨੂੰ ਸਹਾਰਾ, ਇਸ ਨੂੰ ਸਹਾਇਕ, ਇਸ ਨੂੰ ਮਦਦਗਾਰ, ਇਸ ਨੂੰ ਢਾਰਸ ਬਜਾਉਣ ਵਾਲਾ, ਇਹਦੀ ਬਾਂਹ ਪਕੜਨ ਵਾਲਾ ਹਰ ਵਕਤ ਇਸ ਦੇ ਨਾਲ ਹੋਵੇ ਔਰ ਹਰ ਥਾਂ ਤੇ ਹੋਵੇ? ਤਾਂ ਹੁਣ ਮੈਂ ਅਰਜ਼ ਕਰਾਂ, ਸਿਰਫ ਦੋ ਹੀ ਨੇ ਕਾਇਨਾਤ ਦੇ ਵਿੱਚ ਜੋ ਹਰ ਥਾਂ ਤੇ ਨੇ, ਹਰ ਵਕਤ ਨੇ। ਇੱਕ ਨੂੰ ਪ੍ਰਭੂ ਕਹਿੰਦੇ ਨੇ, ਇੱਕ ਨੂੰ ਗੁਰੂ ਕਹਿੰਦੇ ਨੇ। ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਇੱਕ ਪ੍ਰਮਾਤਮਾ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਬਾਕੀ ਕੋਈ ਸਦਾ ਸੰਗ ਨਹੀਂ। ਵਕਤੀ ਸੰਗ ਹੈ, ਆਰਜ਼ੀ ਸੰਗ ਹੈ, ਮਸਨੂਈ ਸੰਗ ਹੈ, ਹਰ ਥਾਂ ਦਾ ਸੰਗ ਨਹੀਂ ਹੈ। ਮਨੁੱਖ ਦੇ ਅਚੇਤਨ ਮਨ ਦੇ ਵਿੱਚ ਇਹ ਮੰਗ ਹਰ ਵਕਤ ਬਣੀ ਰਹਿੰਦੀ ਹੈ। ਗੱਲ ਵੱਖਰੀ ਕਿ ਕਿਸੇ ਨੇ ਆਪਣੇ ਅਚੇਤਨ ਮਨ ਨੂੰ ਇਸ ਢੰਗ ਨਾਲ ਵੇਖਿਆ ਜਾਂ ਨਹੀਂ। ਮਨੁੱਖੀ ਮਨ ਦਾ ਜਿਨ੍ਹਾਂ ਨੇ ਬਹੁਤ ਗਹਿਰਾ ਅਧਿਐਨ ਕੀਤਾ ਹੈ, ਮਨੁੱਖ ਦਾ ਮਨ ਹਰ ਵਕਤ ਆਸਰਾ ਮੰਗਦਾ ਹੈ, ਸਹਾਰਾ ਮੰਗਦਾ ਹੈ, ਹਰ ਥਾਂ ਤੇ ਮੰਗਦਾ ਹੈ, ਹਰ ਵਕਤ ਮੰਗਦਾ ਹੈ, ਜਿਸ ਨਾਲ ਇਸ ਦੀ ਤਸੱਲੀ ਹੋਵੇ, ਜਿਸ ਨਾਲ ਇਸ ਨੂੰ ਸਕੂਨ ਮਿਲੇ, ਜਿਸ ਨਾਲ ਇਸ ਦਾ ਭੈ ਦੂਰ ਹੋਵੇ, ਜਿਸ ਨਾਲ ਇਸ ਦੀ ਚਿੰਤਾ ਦੂਰ ਹੋਵੇ, ਬੇਫਿਕਰੀਆਂ ਵਧਣ। ਹਰ ਥਾਂ ਹਰ ਵਕਤ ਇਹ ਸਹਾਰਾ ਚਾਹੀਦਾ ਹੈ। ਹਰ ਥਾਂ ਹਰ ਵਕਤ ਕੇਵਲ ਪ੍ਰਮਾਤਮਾ ਹੈ, ਹਰ ਥਾਂ ਹਰ ਵਕਤ ਕੇਵਲ ਗੁਰੂ ਹੈ, ਬਾਕੀ ਕੋਈ ਨਹੀਂ।
ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਤੂੰ ਸਭਨੀ ਥਾਈ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਤੂੰ ਤੇ ਸਾਰੀ ਥਾਵਾਂ ਤੇ ਹੈ। ਐ ਸੱਚੇ, ਐ ਸਿਰਜਣਹਾਰ, ਤੇਰਾ ਸਹਾਰਾ ਤੇ ਮੈਨੂੰ ਸਾਰੀ ਥਾਵਾਂ ਤੇ ਮਿਲਦਾ ਹੈ। ਤੂੰ ਸਭਨੀ ਥਾਈ ਜਿੱਥੇ ਹਉ ਜਾਈ, ਪਰ ਸਹਾਰਾ ਮਿਲਦਾ ਕਦੋਂ ਹੈ? ਜੈਸੇ ਉਸ ਨੂੰ ਕੋਈ ਯਾਦ ਕਰਦਾ, ਜਿੱਥੇ ਹਰ ਆਰਾਧੀਏ ਤਿੱਥੇ ਹਰ ਮਿੱਤ ਸਹਾਈ। ਹਰ ਵਕਤ ਔਰ ਹਰ ਥਾਂ ਤੇ ਮਿੱਤਰ ਮਨੁੱਖ ਦੇ ਨਾਲ ਨਹੀਂ ਹੋ ਸਕਦਾ। ਹਰ ਵਕਤ ਔਰ ਹਰ ਥਾਂ ਤੇ ਪੁੱਤਰ ਮਨੁੱਖ ਦੇ ਨਾਲ ਨਹੀਂ ਹੋ ਸਕਦਾ। ਪਤੀ ਪਤਨੀ ਦਾ ਸੰਬੰਧ ਵੀ ਹਰ ਵਕਤ ਤੇ ਹਰ ਥਾਂ ਤੇ ਨਹੀਂ ਹੋ ਸਕਦਾ। ਮਾਂ ਬਾਪ ਵੀ ਹਰ ਵਕਤ ਤੇ ਹਰ ਥਾਂ ਤੇ ਮਨੁੱਖ ਦੇ ਨਾਲ ਨਹੀਂ ਹੋ ਸਕਦੇ। ਹਰ ਵਕਤ ਤੇ ਹਰ ਥਾਂ ਕੇਵਲ ਗੁਰੂ ਹੈ, ਹਰ ਵਕਤ ਤੇ ਹਰ ਥਾਂ ਕੇਵਲ ਪ੍ਰਮਾਤਮਾ ਹੈ। ਔਰ ਜੋ ਹਰ ਵਕਤ ਹਰ ਥਾਂ ਤੇ ਹੈ ਉਹ ਵਿਅਕਤੀ ਨਹੀਂ ਹੈ। ਨਾ ਗੁਰੂ ਵਿਅਕਤੀ ਹੈ, ਨਾ ਪ੍ਰਭੂ ਵਿਅਕਤੀ ਹੈ। ਕੱਲ੍ਹ ਦਾਸ ਨੇ ਇਹ ਵਿਚਾਰਾਂ ਆਪ ਜੀ ਦੇ ਸਾਹਮਣੇ ਰੱਖੀਆਂ ਸਨ। ਅਗਰ ਗੁਰੂ ਵਿਅਕਤੀ ਹੈ ਤਾਂ ਫਿਰ ਇੱਕ ਦੇਸ਼ ਦੇ ਚ ਹੋਵੇਗਾ, ਇੱਕ ਦੇਸ਼ ਦੇ ਚ ਵੀ ਕਿਉਂ, ਇੱਕ ਸ਼ਹਿਰ ਦੇ ਚ ਹੋਵੇਗਾ, ਤੇ ਇੱਕ ਸ਼ਹਿਰ ਦੇ ਚ ਵੀ ਕਿਉਂ, ਇੱਕ ਕਮਰੇ ਚ ਹੋਵੇਗਾ ਕਿਧਰੇ। ਪੂਰੇ ਸ਼ਹਿਰ ਦੇ ਚ ਵੀ ਇੱਕ ਗੁਰੂ ਨਹੀਂ ਹੋ ਸਕਦਾ, ਪੂਰੇ ਮੁਲਕ ਦੇ ਚ ਵੀ ਨਹੀਂ ਹੋ ਸਕਦਾ ਅਗਰ ਵਿਅਕਤੀ ਹੈ, ਪੂਰੇ ਕਸਬੇ ਦੇ ਚ ਵੀ ਨਹੀਂ ਹੋ ਸਕਦਾ, ਪੂਰੇ ਘਰ ਦੇ ਚ ਵੀ ਨਹੀਂ ਹੋ ਸਕਦਾ, ਸਿਰਫ ਇੱਕ ਕਮਰੇ ਚ ਹੋ ਸਕਦਾ ਹੈ। ਇੱਕ ਵਕਤ ਇੱਕੋ ਹੀ ਥਾਂ ਤੇ ਦੋ ਚਾਰ ਫੁੱਟ ਜਗ੍ਹਾ ਚ ਹੋ ਸਕਦਾ ਹੈ, ਸਾਰੀ ਥਾਵਾਂ ਤੇ ਨਹੀਂ ਹੋ ਸਕਦਾ। ਤੋ ਜੋ ਸਿਰਫ ਦੋ ਚਾਰ ਫੁੱਟ ਦੇ ਚ ਬੈਠਾ ਹੈ, ਪੂਰੇ ਘਰ ਦੇ ਚ ਵੀ ਨਹੀਂ ਹੈ, ਪੂਰੇ ਪਿੰਡ ਦੀ ਗੱਲ ਛੱਡੋ, ਪੂਰੇ ਸ਼ਹਿਰ ਦੀ ਗੱਲ ਛੱਡੋ, ਪੂਰੇ ਮੁਲਕ ਦੀ ਗੱਲ ਛੱਡੋ, ਔਰ ਪੂਰਾ ਸੰਸਾਰ ਉਹ ਤੇ ਇੱਕ ਕਮਰੇ 'ਚ ਬੈਠਾ ਹੈ ਜਾਂ ਬਾਹਰ ਬੈਠਾ ਸਿਰਫ ਦੋ ਚਾਰ ਫੁੱਟ ਜਗ੍ਹਾ ਦੇ ਵਿੱਚ, ਇਤਨੀ ਉਸ ਦੀ ਪਹੁੰਚ ਹੈ ਉਸਦੇ ਹੱਥਾਂ ਦੀ, ਇਤਨੀ ਉਹ ਜੋ ਹੈ ਆਪਣੀ ਸਮਰੱਥਾ ਰੱਖਦਾ ਹੈ। ਅਗਰ ਪਰਮਾਤਮਾ ਵੀ ਵਿਅਕਤੀ ਹੈ ਤਾਂ ਹੋਵੇਗਾ ਕਿਸੇ ਇੱਕ ਥਾਂ ਦੋ ਚਾਰ ਫੁੱਟ ਜਗ੍ਹਾ 'ਚ ਬੈਠਾ ਹੋਵੇਗਾ। ਜਿਨ੍ਹਾਂ ਨੇ ਦੋ ਚਾਰ ਫੁੱਟ ਜਗ੍ਹਾ 'ਚ ਜਾਂ ਇੱਕ ਕਮਰੇ 'ਚ ਮੰਨ ਲਿਆ, ਨਾਮਦੇਵ ਨੇ ਉਹਨਾਂ ਨੂੰ ਅੰਧਾ ਕਹਿ ਦਿੱਤਾ ਹੈ। ਪਰ ਜਿਨ੍ਹਾਂ ਨੇ ਵਿਆਪਕ ਤੇ ਮੰਨ ਲਿਆ ਪਰ ਸਿਰਫ ਇੱਕ ਦਿਸ਼ਾ ਦੇ 'ਚ ਮੰਨਿਆ, ਬਾਕੀ ਤਿੰਨ ਦਿਸ਼ਾਵਾਂ 'ਚ ਨਹੀਂ ਮੰਨਿਆ, ਤਾਂ ਨਾਮਦੇਵ ਨੇ ਉਹਨਾਂ ਨੂੰ ਕਾਣਾ ਕਹਿ ਦਿੱਤਾ। ਇਹ ਵੀ ਪੂਰੇ ਸੁਜਾਖੇ ਨਹੀਂ, ਦਿਨ ਲੱਥੇ ਦੀ ਤਰਫ ਮੰਨਦੇ ਨੇ, ਬਾਕੀ ਤਿੰਨ ਦਿਸ਼ਾਵਾਂ 'ਚ ਨਹੀਂ। ਇਹ ਬਿਲਕੁਲ ਅੰਧੇ ਨੇ, ਇੱਕ ਕਮਰੇ 'ਚ ਹੀ ਮੰਨਦੇ ਨੇ। ਗੁਰੂ ਇੱਕ ਕਮਰੇ 'ਚ ਨਹੀਂ ਹੈ, ਪ੍ਰਭੂ ਇੱਕ ਕਮਰੇ 'ਚ ਨਹੀਂ ਹੈ।
ਗੁਰੂ ਸਿਰਫ ਇੱਕ ਪਿੰਡ ਦੇ 'ਚ ਵੀ ਨਹੀਂ, ਇੱਕ ਸ਼ਹਿਰ ਦੇ 'ਚ ਵੀ ਨਹੀਂ ਹੈ। ਗੁਰੂ ਸਿਰਫ ਇੱਕ ਮੁਲਕ ਦੇ 'ਚ ਵੀ ਨਹੀਂ ਹੈ। ਜੋ ਸਰਬਦੇਸੀ ਨਹੀਂ ਉਹ ਪ੍ਰਮਾਤਮਾ ਨਹੀਂ ਹੈ, ਜੋ ਸਰਬਦੇਸੀ ਨਹੀਂ ਉਹ ਗੁਰੂ ਨਹੀਂ ਹੈ। ਗੁਰਬਾਣੀ ਦੀ ਰੋਸ਼ਨੀ 'ਚ ਇਹ ਮੈਂ ਤੁਹਾਡੇ ਸਾਹਮਣੇ ਵਾਕ ਰੱਖ ਰਿਹਾ ਹੁਣ। ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਸਦਾ ਸੰਗ। ਅਗਰ ਵਿਅਕਤੀ ਹੈ ਤਾਂ ਸਦਾ ਸੰਗ ਨਾਲ ਨਹੀਂ ਹੋ ਸਕਦਾ, ਹਰ ਵਕਤ ਨਹੀਂ ਹੋ ਸਕਦਾ। ਔਰ ਮੈਂ ਫਿਰ ਅਰਜ਼ ਕਰਾਂ, ਜੋ ਸਦਾ ਸੰਗ ਨਹੀਂ ਉਹ ਪ੍ਰਮਾਤਮਾ ਨਹੀਂ ਹੈ, ਜੋ ਸਦਾ ਸੰਗ ਨਹੀਂ ਉਹ ਗੁਰੂ ਵੀ ਨਹੀਂ ਹੈ। ਪ੍ਰਭੂ ਨੇ ਸਾਨੂੰ ਅਕਲ ਦਿੱਤੀ ਹੈ, ਇਸ ਵਾਸਤੇ ਦਿੱਤੀ ਹੈ ਸੰਸਾਰ ਨੂੰ ਸਮਝ ਸਕੀਏ, ਨਿਰੰਕਾਰ ਨੂੰ ਸਮਝ ਸਕੀਏ, ਪਰਿਵਾਰ ਨੂੰ ਸਮਝ ਸਕੀਏ, ਗੁਰੂ ਨੂੰ ਸਮਝ ਸਕੀਏ, ਝੂਠ ਨੂੰ ਸਮਝ ਸਕੀਏ, ਸੱਚ ਨੂੰ ਸਮਝ ਸਕੀਏ, ਅੰਧੇਰਾ ਵੇਖ ਸਕੀਏ, ਚਾਨਣਾ ਵੀ ਵੇਖ ਸਕੀਏ। ਬਦਕਿਸਮਤੀ ਹੈ ਸਾਡੀਆਂ ਇਹ ਅੱਖਾਂ ਬਾਹਰ ਦਾ ਹਨੇਰਾ, ਬਾਹਰ ਦਾ ਚਾਨਣਾ ਵੇਖ ਲੈਂਦੀਆਂ ਨੇ, ਧਰਮ ਦਾ ਪ੍ਰਕਾਸ਼ ਤੇ ਧਰਮ ਦਾ ਅੰਧਕਾਰ ਨਹੀਂ ਦਿਖਾਈ ਦਿੰਦਾ। ਪਾਖੰਡ ਧਰਮ ਦਾ ਅੰਧਕਾਰ ਹੈ ਔਰ ਬਹੁਤ ਵਿਆਪਕ ਰੂਪ ਵਿੱਚ ਮੌਜੂਦ ਹੈ। ਰਾਜਨੀਤੀ ਦੇ ਵਿੱਚ ਵੀ ਚਾਨਣਾ ਹੈ, ਰਾਜਨੀਤੀ ਦੇ ਵਿੱਚ ਵੀ ਅੰਧੇਰਾ ਹੈ। ਜਿਹੜੀ ਰਾਜਨੀਤੀ ਲੋਕਾਂ ਦੇ ਸਿਰਾਂ ਨੂੰ ਆਪਣੇ ਪੈਰਾਂ ਥੱਲੇ ਲਿਤਾੜਦੀ ਜਾਏ, ਰਾਜਨੀਤੀ ਦਾ ਅੰਧਕਾਰ। ਔਰ ਜਿਹੜੀ ਰਾਜਨੀਤੀ ਲੋਕਾਂ ਦੇ ਸਿਰਾਂ ਦੀ ਰੱਖਿਆ ਕਰੇ, ਧਰਮ ਰਾਜਨੀਤੀ ਦਾ ਚਾਨਣਾ, ਪ੍ਰਕਾਸ਼। ਅੰਧੇਰਾ ਪਰਿਵਾਰਕ ਜੀਵਨ ਦੇ ਵਿੱਚ ਵੀ ਹੋ ਸਕਦਾ ਹੈ ਅੰਧਕਾਰ, ਤੇ ਪ੍ਰਕਾਸ਼ ਪਰਿਵਾਰਕ ਜੀਵਨ ਦੇ ਵਿੱਚ ਵੀ ਹੋ ਸਕਦਾ ਹੈ। ਕਈਆਂ ਦੇ ਸਮਾਜਿਕ ਜ਼ਿੰਦਗੀ 'ਚ ਨਿਰਾ ਹੀ ਅੰਧਕਾਰ ਹੈ, ਕਲ ਕਲੇਸ਼। ਪਤੀ ਪਤਨੀ ਦਾ ਸੰਬੰਧ ਤੇ ਹੈ ਪਰ ਕਲੇਸ਼ ਦਾ, ਪਿਓ ਤੇ ਪੁੱਤਰ ਦਾ ਸੰਬੰਧ ਤੇ ਹੈ ਪਰ ਲੜਾਈ ਝਗੜੇ ਦਾ, ਵਿਤਕਰਿਆਂ ਦਾ, ਲੋਭ ਦਾ। ਭਰਾ ਭਰਾ ਦਾ ਰਿਸ਼ਤਾ ਤੇ ਹੈ ਪਰ ਖੜਾ ਹੈ ਵੰਡ ਤੇ, ਖੜਾ ਹੈ ਦੁਬਿਧਾ ਦੇ, ਖੜਾ ਇੱਕ ਦੂਜੇ ਨੂੰ ਚੋਟ ਪਹੁੰਚਾਉਣ ਤੇ। ਰਿਸ਼ਤੇ ਤੇ ਹੈਗੇ ਨੇ, ਸੰਬੰਧ ਤੇ ਹੈ, ਪਰ ਇਹ ਅੰਧਕਾਰ ਦਾ ਸੰਬੰਧ ਹੈ। ਪਿਓ ਪੁੱਤਰ ਲਈ ਸਹਾਇਕ ਹੋਵੇ, ਪੁੱਤਰ ਪਿਤਾ ਲਈ ਮਦਦਗਾਰ ਹੋਵੇ, ਭਰਾ ਭਰਾ ਦੀ ਬਾਂਹ ਬਣੇ ਔਰ ਭੈਣ ਭਰਾ ਦੀ ਰਾਜ਼ਦਾਰੀ ਹੋਵੇ, ਤੇ ਇਹ ਸਮਝ ਲਓ ਸਮਾਜਿਕ ਦੁਨੀਆ ਦੇ ਵਿੱਚ ਚਾਨਣਾ ਹੈ। ਰਾਜਨੀਤਿਕ ਦੁਨੀਆ ਦਾ ਚਾਨਣਾ, ਜਿਹੜੀ ਰਾਜਨੀਤੀ ਲੋਕਾਂ ਦੇ ਸਿਰਾਂ ਦੀ ਹਿਫਾਜ਼ਤ ਕਰੇ, ਇਹ ਰਾਜਨੀਤਿਕ ਚਾਨਣਾ। ਜੋ ਲੋ ਰਾਜਨੀਤੀ ਲੋਕਾਂ ਦੇ ਸਿਰਾਂ ਨੂੰ ਕੁਚਲ ਕੇ ਰੱਖ ਦੇਵੇ, ਤਬਾਹ ਕਰਕੇ ਰੱਖ ਦੇਵੇ, ਬਰਬਾਦ ਕਰਕੇ ਰੱਖ ਦੇਵੇ, ਉਹ ਰਾਜਨੀਤਿਕ ਅੰਧਕਾਰ ਹੈ। ਚੰਗੇਜ਼ ਖਾਂ ਜਿੱਥੋਂ ਲੰਘਦਾ ਸੀ, ਬਸਤੀਆਂ ਉਜਾੜ ਕੇ ਲੰਘਦਾ ਸੀ। ਹਲਾਕੂ ਜਿੱਥੋਂ ਲੰਘਦਾ ਸੀ, ਉਸਦੇ ਘੋੜੇ ਲਾਸ਼ਾਂ ਤੋਂ ਲੰਘਦੇ ਸਨ। ਗਾਲਬਨ ਦੋ ਕਰੋੜ ਮਨੁੱਖਾਂ ਦਾ ਕਾਤਲ ਹੈ ਹਿਟਲਰ। ਦੋ ਕਰੋੜ ਬੰਦਿਆਂ ਨੂੰ ਕਬਰ ਦੇ ਵਿੱਚ ਪਹੁੰਚਾ ਕੇ ਰਸ਼ੀਆ ਦੇ ਵਿੱਚ ਕ੍ਰਾਂਤੀ ਆਈ ਸੀ। ਇਹ ਰਾਜਨੀਤਿਕ ਅੰਧਕਾਰ, ਲੋਕਾਂ ਦੇ ਸਿਰਾਂ ਨੂੰ ਕੁਚਲੋ, ਰਾਜਨੀਤੀ ਚਲਾਓ, ਘਰ ਦੇ ਵਿੱਚ ਕਲ ਕਲੇਸ਼ ਮਚਾਈ ਰੱਖੋ, ਇੱਕ ਦੂਜੇ ਦੇ ਉੱਤੇ ਕੋਈ ਇਤਬਾਰ ਨਹੀਂ, ਸਮਾਜਿਕ ਜ਼ਿੰਦਗੀ ਦਾ ਅੰਧਕਾਰ। ਝੂਠ ਹੈ, ਫਰੇਬ ਹੈ, ਦਿਖਾਵਾ ਹੈ, ਸਿਰਫ ਇੱਕ ਥਾਂ ਤੇ ਹੈ, ਸਰਬਦੇਸੀ ਨਹੀਂ, ਸਰਬ ਵਿਆਪਕ ਨਹੀਂ, ਪਰ ਦਾਵਾ ਹੈ ਪਰਮਾਤਮਾ ਹੋਣ ਦਾ, ਦਾਵਾ ਹੈ ਗੁਰੂ ਹੋਣ ਦਾ। ਪਖੰਡ ਇਹ ਧਰਮ ਦਾ ਅੰਧਕਾਰ ਹੈ। ਮੈਂ ਅਰਜ਼ ਕਰਾਂ, ਗੁਰੂ ਹੋਣ ਦਾ ਵੀ ਵਿਅਕਤੀਆਂ ਨੇ ਦਾਵਾ ਕੀਤਾ ਹੈ, ਪਰਮਾਤਮਾ ਹੋਣ ਦਾ ਵੀ ਦਾਵਾ ਕੀਤਾ ਹੈ। ਹਰਨਾਕਸ਼ ਨੇ ਕਹਿ ਦਿੱਤਾ ਸੀ ਮੈਂ ਹੀ ਪਰਮਾਤਮਾ। ਕੌਣ ਹੁੰਦਾ ਪਰਮਾਤਮਾ? ਕੋਈ ਵੀ ਨਹੀਂ। ਨਮਰੂਦ ਨੇ ਕਹਿ ਦਿੱਤਾ ਸੀ ਕੌਣ ਆਉਂਦਾ ਖੁਦਾ, ਮੈਂ ਖੁਦ ਖੁਦਾ। ਮਿਸਰ ਦੇ ਉਸ ਬਾਦਸ਼ਾਹ ਨੇ। ਇਹ ਮੁਹੰਮਦ ਸਾਹਿਬ ਤੋਂ ਥੋੜੇ ਜਿਹਾ ਬਾਅਦ ਵਿੱਚ ਹੋਇਆ। ਇਹਨੇ ਸਾਫ਼ ਕਹਿ ਦਿੱਤਾ ਮੈਂ ਹੀ ਖੁਦਾ। ਖੁਦਾ ਕੌਣ ਹੁੰਦਾ ਹੈ? ਔਰ ਮੈਂ ਦੁਹਰਾ ਦਿਆਂ, ਅੱਜ ਤੋਂ ਕੋਈ ਦਸ ਬਾਰਾਂ ਸਾਲ ਪਹਿਲੇ ਸਰਦਾਰ ਖੁਸ਼ਵੰਤ ਸਿੰਘ ਨੇ ਇੱਕ ਲੇਖ ਲਿਖਿਆ ਸੀ ਕਿ ਭਾਰਤ ਵਿੱਚ ਗਾਲਬਨ ਚੌਰਾਸੀ ਬੰਦੇ ਐਸੇ ਨੇ ਜੋ ਆਪਣੇ ਆਪ ਨੂੰ ਭਗਵਾਨ ਕਹਿੰਦੇ ਨੇ। ਇਹ ਗੱਲ ਵੱਖਰੀ ਨੇ ਕਿ ਉਹਦੇ ਚ ਦੋ ਭਗਵਾਨ ਅਮਰੀਕਾ ਚਲੇ ਗਏ ਨੇ ਤੇ ਦੋ ਭਗਵਾਨ ਮਰ ਗਏ ਨੇ, ਬਾਕੀ ਮੌਜੂਦ, ਬਾਕੀ ਹੈਗੇ ਨੇ। ਗੁਰੂ ਹੋਣ ਦੀ ਤੇ ਗੱਲ ਛੱਡੋ, ਮਨੁੱਖ ਨੇ ਭਗਵਾਨ ਹੋਣ ਦੇ ਦਾਅਵੇ ਕੀਤੇ ਨੇ, ਪਰਮਾਤਮਾ ਹੋਣ ਦੇ ਦਾਅਵੇ ਕੀਤੇ ਨੇ। ਅਕਬਰ ਦਾ ਰਾਜ ਜਦ ਸਾਰੇ ਹਿੰਦੁਸਤਾਨ ਤੇ ਹੋ ਗਿਆ, ਉਹਦੇ ਹੱਥਾਂ 'ਚ ਬੜੀ ਸ਼ਕਤੀ ਆ ਗਈ ਤੇ ਅਕਬਰ ਨੂੰ ਉਸ ਜ਼ਮਾਨੇ 'ਚ ਕਹਿੰਦੇ ਸਨ ਮਹਾਬਲੀ। ਔਰ ਹਿੰਦੂ ਸਮਾਜ ਇਤਨਾ ਗਿਰ ਗਿਆ ਸੀ ਕਿ ਰਾਜਾ ਮਾਨ ਸਿੰਘ ਵਾਲੀਏ ਜੈਪੁਰ ਨੇ ਆਪਣੀ ਭੈਣ ਦਾ ਰਿਸ਼ਤਾ ਅਕਬਰ ਨਾਲ ਕੀਤਾ। ਉਹ ਹਿੰਦੂ ਧਰਮ ਦਾ ਚਿਰਾਗ ਰਾਜਾ ਮਾਨ ਸਿੰਘ ਵਾਲੀਏ ਜੈਪੁਰ, ਉਹਦੀ ਭੈਣ ਜੋਧਾ ਬਾਈ ਅਕਬਰ ਦੀ ਬੇਗਮ ਹੈ। ਰਾਜਪੂਤ ਸਾਰੇ ਝੁਕ ਗਏ ਔਰ ਰਾਜਪੂਤ ਆਪਣੇ ਡੋਲੇ ਮੁਗਲਾਂ ਨੂੰ ਦੇਣ ਲੱਗ ਪਏ। ਇਸ ਤਰ੍ਹਾਂ ਹਿੰਦੂ ਧਰਮ ਮਿਟਦਾ ਗਿਆ।
ਔਰ ਜਦ ਅਕਬਰ ਨੇ ਦੇਖਿਆ ਕਿ ਸਭ ਤੋਂ ਸ਼ਕਤੀਸ਼ਾਲੀ ਤੇ ਰਾਜਪੂਤ ਨੇ, ਇਹੀ ਝੁਕ ਗਏ ਨੇ, ਸਾਰਾ ਹਿੰਦੁਸਤਾਨ ਮੇਰੀ ਮੁੱਠੀ 'ਚ, ਮੈਂ ਮਹਾਬਲੀ, ਇਹਦੇ ਅੰਦਰ ਵੀ ਖੁਦਾ ਬਣਨ ਦਾ ਖਿਆਲ ਪੈਦਾ ਹੋਇਆ। ਫਿਰ ਐਸਾ ਖਿਆਲ ਆਇਆ, ਜੇ ਮੈਂ ਖੁਦਾ ਹੋਣ ਦਾ ਦਾਅਵਾ ਕੀਤਾ ਤਾਂ ਲੋਕੀ ਮੈਨੂੰ ਮੂਰਖ ਆਖਣਗੇ, ਚਲੋ ਮੈਂ ਪੈਗੰਬਰ ਬਣਦਾ। ਪੈਗੰਬਰ, ਕਿਉਂਕਿ ਪੈਗੰਬਰ ਫਿਰ ਵੀ ਰਾਜਿਆਂ ਨਾਲੋਂ ਵੱਡਾ ਹੈ, ਬਾਦਸ਼ਾਹਾਂ ਨਾਲੋਂ ਵੱਡਾ ਹੈ, ਔਰ ਉਹਦੀ ਹੋਂਦ ਹਮੇਸ਼ਾ ਰਹਿੰਦੀ ਹੈ, ਮਰਨ ਤੋਂ ਬਾਅਦ ਵੀ ਉਹ ਪੂਜਿਆ ਜਾਂਦਾ ਹੈ। ਤੋ ਅਕਬਰ ਨੇ ਬਕਾਇਦਾ ਇੱਕ ਮਜ਼ਹਬ ਚਲਾਇਆ, ਉਹਦਾ ਨਾਂ ਸੀ ਦੀਨ ਇਲਾਹੀ। ਔਰ ਉਹਨੇ ਬਹੁਤ ਸਾਰੇ ਜਿਨ੍ਹਾਂ ਨੂੰ ਉਹ ਰਤਨ ਕਹਿੰਦਾ ਸੀ ਆਪਣੇ ਦਰਬਾਰ ਦੇ, ਇਹ ਧਰਮ ਕਬੂਲ ਕਰਨ ਤੇ ਮਜਬੂਰ ਕੀਤਾ, ਉਹਨਾਂ ਦੇ ਨਾਮ ਵੀ ਬਦਲੇ। ਸਵਾਮੀ ਹਰੀਦਾਸ ਦਾ ਚੇਲਾ ਸੀ, ਮਹਾਨ ਸੰਗੀਤਕਾਰ, ਤਾਨਸੈਨ ਨਾਮ ਅਕਬਰ ਨੇ ਰੱਖਿਆ। ਮੁੱਲਾ ਦੋ ਪਿਆਜ਼ਾ ਸੀ, ਜਨਾਬ ਫੈਜ਼ੀ ਸੀ, ਰਾਜਾ ਮਾਨ ਸਿੰਘ ਸਨ, ਕਵੀ ਰਹੀਮ ਸਨ, ਬੜੇ ਬੜੇ ਕੀਮਤੀ ਮਨੁੱਖ ਜਿਨ੍ਹਾਂ ਨੂੰ ਅਕਬਰ ਕਿਹਾ ਕਰਦਾ ਸੀ ਇਹ ਮੇਰੇ ਰਤਨ ਨੇ। ਵਿੱਦਿਆ ਦੇ ਵਿੱਚ, ਗੁਣਾਂ ਦੇ ਵਿੱਚ, ਗਿਆਨ ਦੇ ਵਿੱਚ, ਸ਼ਕਤੀ ਦੇ ਵਿੱਚ ਇਹ ਸਾਰੇ ਅੱਗੇ ਸਨ। ਤੇ ਅਕਬਰ ਦੀ ਸੋਚਣੀ ਪਹਿਲੇ ਇਹ ਝੁਕਣ, ਪਹਿਲੇ ਇਹ ਮੰਨਣ, ਬਾਕੀ ਆਪੇ ਮੰਨ ਲੈਣਗੇ। ਪਖੰਡ ਤੇ ਝੂਠ ਦੀ ਪਹਿਲੇ ਕੋਸ਼ਿਸ਼ ਆਉਂਦੀ ਹੈ ਕਿ ਗੁਣਵਾਨ ਝੁਕੇ, ਇੱਕ ਧਨਵਾਨ ਝੁਕੇ, ਬਾਕੀ ਆਪੇ ਝੁਕ ਜਾਣਗੇ, ਬਾਕੀ ਆਪੇ ਮੰਨ ਲੈਣਗੇ। ਝੂਠ ਤੇ ਪਖੰਡ ਅਗਰ ਤਾਕਤ ਦੇ ਚ ਹੋਵੇ ਤਾਂ ਉਸ ਦੀ ਕੋਸ਼ਿਸ਼ ਇਹ ਆਉਂਦੀ ਹੈ ਪਹਿਲੇ ਗੁਣਵਾਨ ਝੁਕੇ, ਪਹਿਲੇ ਧਨਵਾਨ ਝੁਕੇ, ਨਿਰਧਨ ਤੇ ਆਪੇ ਝੁਕ ਜਾਣਗੇ। ਪਹਿਲੇ ਗੁਣਵਾਨ ਝੁਕਣ, ਮੂਰਖ ਤੇ ਆਪੇ ਝੁਕ ਜਾਣਗੇ, ਨਾਦਾਨ ਲੋਕ ਤੇ ਆਪੇ ਹੀ ਝੁਕ ਜਾਣਗੇ। ਜੋ ਅਕਬਰ ਨੇ ਤਰੀਕਾ ਵਰਤਿਆ, ਅਜੋਕਾ ਪਖੰਡ ਵੀ ਇਹੀ ਤਰੀਕਾ ਵਰਤਦਾ। ਪਹਿਲੇ ਕਵੀਆਂ ਨੂੰ ਕਾਬੂ ਕਰੋ, ਲਿਖਾਰੀਆਂ ਨੂੰ ਕਾਬੂ ਕਰੋ, ਸਾਹਿਤਕਾਰਾਂ ਨੂੰ ਕਾਬੂ ਕਰੋ, ਇਲਮ ਦੇ ਧਨੀਆਂ ਨੂੰ ਕਾਬੂ ਕਰੋ, ਧਨਵਾਨਾਂ ਨੂੰ ਕਾਬੂ ਕਰੋ, ਬਾਕੀ ਦੁਨੀਆ ਤੇ ਆਪੇ ਆਏਗੀ। ਭੇਡਾ ਚਾਲ ਹੈ ਜਗਤ ਕੀ। ਤੋ ਨੌ ਰਤਨ ਉਸ ਵਕਤ ਭਾਰਤ ਦੇ ਚੋਟੀ ਦੇ ਮਨੁੱਖ, ਤਾਨਸੈਨ ਸੰਗੀਤ।